Uh, Ali Pasand spoke up. We were told, give us an hour, we'll discuss with you and come back. He can come back. Then we sat down the entire night. We sat out a la- uh, yesterday night.
Give me in writing that, okay? And I'm going to represent you people. This boy is continually, like, you know, go on this uh, sit in dharna. Who's who's losing? You.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਅੱਜ ਚਾਰ ਦਿਨ ਹੋ ਗਏ ਹੈ ਲਾ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਹੈਗੇ ਆ ਬਾਹਰ ਧਰਨੇ ਤੇ ਬੈਠੇ ਹੋਏ ਨੇ। ਅੱਜ ਵੂਮਨ ਕਮਿਸ਼ਨ ਪੰਜਾਬ ਦੀ ਚੇਅਰਪਰਸਨ ਜਿਹੜੇ ਹੈਗੇ ਆ ਉਹ viice chancellor ਤੇ ਯੂਨੀਵਰਸਿਟੀ ਪ੍ਰਸ਼ਾਸਨ ਤੇ ਬੱਚਿਆਂ ਨਾਲ ਗੱਲਬਾਤ ਕਰਨ ਵਾਸਤੇ ਅੰਦਰ ਆਏ ਹੋਏ ਨੇ, ਅੰਦਰ ਗਏ ਹੋਏ ਨੇ। ਅਸੀਂ ਦੁਪਹਿਰ ਦੇ ਉਰੇ ਖੜ੍ਹੇ ਹਾਂ, ਲੇਕਿਨ ਜਿਹੜੇ ਬੱਚੇ ਹੈਗੇ ਆ ਉਹ ਜਿਹੜਾ ਪ੍ਰੋਟੈਸਟ ਹੈਗਾ ਕੈਂਪਸ ਦੇ ਅੰਦਰ ਵੀਸੀ ਆਫਿਸ ਦੇ ਬਾਹਰ ਕਰ ਰਹੇ ਨੇ। ਲੇਕਿਨ ਬੱਚਿਆਂ ਨੇ ਬਾਹਰ ਉਰੇ ਰਾਤ ਨੂੰ ਪ੍ਰੋਟੈਸਟ ਕਰਨ ਵਾਸਤੇ ਵੀ ਇੰਤਜ਼ਾਮ ਕੀਤਾ ਹੋਇਆ ਹੈ। ਸ਼ਾਮ ਨੂੰ ਜਦੋਂ ਧੁੱਪ ਚਲੀ ਜਾਂਦੀ ਹੈ ਤਾਂ ਬੱਚੇ ਇੱਥੇ ਬੈਠ ਕੇ ਪ੍ਰੋਟੈਸਟ ਕਰਦੇ ਹੈ, ਲੇਕਿਨ ਦਿਨ ਦੇ ਵਿੱਚ ਬੱਚੇ ਅੰਦਰ ਕੈਂਪਸ ਦੇ ਅੰਦਰ ਜਿਹੜਾ ਹੈਗਾ ਵੀਸੀ ਆਫਿਸ ਦੇ ਬਾਹਰ ਉੱਥੇ ਪ੍ਰੋਟੈਸਟ ਜਿਹੜਾ ਹੈਗਾ ਉਹਨਾਂ ਦਾ ਚੱਲਦਾ ਹੈ। ਬੱਚਿਆਂ ਦਾ ਜਿਹੜਾ ਕਹਿਣਾ ਹੈਗਾ ਕਿ ਰਾਤ ਬੱਚਿਆਂ ਨੂੰ ਮੈਸ ਦੇ ਵਿੱਚ ਖਾਣਾ ਵੀ ਨਹੀਂ ਦਿੱਤਾ ਗਿਆ, viice chancellor ਨੇ ਬੱਚਿਆਂ ਦਾ ਜਿਹੜਾ ਖਾਣਾ ਹੈ ਉਹ ਵੀ ਬੰਦ ਕਰ ਦਿੱਤਾ ਤੇ ਬੱਚਿਆਂ ਨੂੰ ਜ਼ੋਮੈਟੋ ਕਰਕੇ ਜਾਂ ਸਵਿਗੀ ਕਰਕੇ ਜਿਹੜਾ ਖਾਣਾ ਹੈਗਾ ਉਹ ਮੰਗਵਾਉਣਾ ਪਿਆ। ਹਾਲਾਤ ਯੂਨੀਵਰਸਿਟੀ ਦੇ ਇੰਨੇ ਕੁ ਵਿਗੜ ਚੁੱਕੇ ਨੇ ਕਿ ਨਾ ਤਾਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੋਈ ਪਹਿਲ ਕੀਤੀ ਜਾ ਰਹੀ ਹੈ ਤੇ ਨਾ ਹੀ ਸਟੂਡੈਂਟਸ ਇਸ ਗੱਲ ਤੇ ਅੜੇ ਹੋਏ ਨੇ ਕਿ viice chancellor ਜਦ ਤੱਕ ਅਸਤੀਫਾ ਨਹੀਂ ਦੇਣਗੇ ਜਾਂ viice chancellor ਨੂੰ ਜਦ ਤੱਕ ਹਟਾਇਆ ਨਹੀਂ ਜਾਏਗਾ ਤਦ ਤੱਕ ਬੱਚੇ ਜਿਹੜੇ ਹੈਗੇ ਆ ਉਹ ਆਪਣੇ ਧਰਨੇ ਤੇ ਬਿਲਕੁਲ ਬਰਕਰਾਰ ਰਹਿਣਗੇ। ਲੇਕਿਨ ਸੁਣਨ 'ਚ ਇਹ ਆਇਆ ਹੈ ਕਿ viice chancellor ਦਾ ਕਹਿਣਾ ਹੈ ਕਿ ਇਹ ਕੁਝ ਕੀ ਬੱਚੇ ਨੇ ਜਿਹੜੇ ਇਹ ਪ੍ਰੋਟੈਸਟ ਕਰ ਰਹੇ ਨੇ, ਲੇਕਿਨ ਜਿਹੜੇ ਬਾਕੀ ਬੱਚੇ ਪੜ੍ਹਨ ਵਾਲੇ ਨੇ ਉਹ ਅੰਦਰ ਨੇ, ਉਹ ਇਸ ਪ੍ਰੋਟੈਸਟ ਦੇ ਵਿੱਚ ਬਿਲਕੁਲ ਸ਼ਾਮਲ ਨਹੀਂ, ਇਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਬੱਚਿਆਂ ਦੀ ਜਿਹੜੀ ਆਵਾਜ਼ ਹੈਗੀ ਉਹ ਉੱਪਰ ਤੱਕ ਪਹੁੰਚੀ ਹੈ, ਤਾਂ ਹੀ ਵੂਮਨ ਕਮਿਸ਼ਨ ਪੰਜਾਬ ਦੀ ਚੇਅਰਪਰਸਨ ਜਿਹੜੀ ਹੈਗੀ ਹੈ ਉਹ ਆਪ ਬੱਚਿਆਂ ਨੂੰ ਮਿਲਣ ਵਾਸਤੇ ਅੰਦਰ ਆਏ ਹੋਏ ਨੇ। ਬਾਹਰ ਆ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਆ ਉਹ ਦੋਨਾਂ ਧਿਰਾਂ ਦੇ ਵਿੱਚ ਇੱਕ ਬੈਰੀਅਰ ਦਾ, ਇੱਕ ਬ੍ਰਿਜ ਦਾ ਕੰਮ ਕਰਕੇ ਸਮਝੌਤਾ ਕਰਾਉਣ 'ਚ ਕਾਮਯਾਬ ਹੋ ਪਾਉਣਗੇ ਜਾਂ ਫਿਰ ਮੁਲਾਕਾਤ, ਇੱਕ ਫੌਰੀ ਮੁਲਾਕਾਤ ਕਰਕੇ ਵਾਪਸ ਚਲੇ ਜਾਣਗੇ। ਇਹ ਦੇਖਣ
ਮੈਂ ਸਟੂਡੈਂਟਸ ਨੂੰ ਮਿਲੀ ਹਾਂ ਔਰ ਉਹਨਾਂ ਨੇ ਮੈਨੂੰ ਜੋ ਵੀ ਉਹਨਾਂ ਦੀ ਇਸ਼ੂ ਸੀ, ਪ੍ਰੋਬਲਮ ਸੀਗੀਆਂ, ਉਹਨਾਂ ਨੇ ਮੈਨੂੰ ਦੱਸੀਆਂ ਨੇ ਸਾਰੀਆਂ ਪ੍ਰੋਬਲਮਸ, ਕਿ ਜੋ ਜੋ ਉਹਨਾਂ ਨੂੰ ਕਿਸੇ ਚੀਜ਼ ਦੀ ਆਬਜੈਕਸ਼ਨ ਸੀਗੀ ਜਾਂ ਉਹਨਾਂ ਨੂੰ ਕੋਈ ਚੀਜ਼ ਚਾਹੁੰਦੇ ਨੇ ਕਿ ਫੈਸਿਲਿਟੀ ਉਹਨਾਂ ਨੂੰ ਮਿਲਣੀ ਚਾਹਵੇ, ਉਹ ਉਹਨਾਂ ਦੇ ਲਈ ਵੀ ਦੱਸੀਆਂ ਨੇ। ਕੁਝ ਫੀਸਸ ਦੀ ਵੀ ਪ੍ਰੋਬਲਮ ਸੀ, ਉਹਨਾਂ ਦੇ ਬਾਰੇ ਵੀ ਦੱਸਿਆ ਉਹਨਾਂ ਨੇ। ਉਹਨਾਂ ਨੂੰ ਸੁਣਨ ਤੋਂ ਬਾਅਦ ਮੈਂ ਉਹਨਾਂ ਨੂੰ ਪੂਰਾ ਯਕੀਨ ਦਿਲਾਇਆ ਕਿ ਜੋ ਉਹਨਾਂ ਦੀਆਂ ਪ੍ਰੋਬਲਮਸ ਨੇ ਸਾਰੀਆਂ ਐਡਰੈਸ ਹੋਣਗੀਆਂ। ਉਹ ਤੋਂ ਬਾਅਦ ਮੈਂ ਵੀਸੀ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਦੇ ਵੀ ਕਹਿਣ ਦਾ, ਉਹਨਾਂ ਦਾ ਵੀ ਸੁਣਿਆ ਤਰਕ ਵੀ ਉਹ ਕੀ ਕਹਿੰਦੇ ਨੇ ਇਸ ਦੇ ਬਾਰੇ। ਕੁਝ ਫੀਮੇਲ ਫੈਕਲਟੀਜ਼ ਹੈਗੀਆਂ ਨੇ, ਉਹਨਾਂ ਨੂੰ ਵੀ ਸੁਣਿਆ ਸਾਰਾ ਕੁਝ। ਹੁਣ ਅਸੀਂ ਇਸ ਕੰਸੈਂਸਸ ਤੇ ਪਹੁੰਚੇ ਕਿ ਸਟੂਡੈਂਟਸ ਜਿਹੜੇ ਨੇ ਉਹ ਆਪਣੇ ਰਿਪਰੈਜ਼ੈਂਟੇਟਿਵਸ ਚੁਣਨਗੇ ਔਰ ਇੱਧਰੋਂ ਜੋ ਵੀ ਉਹ ਕਹਿਣਗੇ ਕਿ ਸਾਡੇ ਫੈਕਲਟੀ ਮੈਂਬਰ ਇਹ ਹੋਣੇ ਚਾਹੀਦੇ ਨੇ ਉਹਦੇ ਅੰਦਰ, ਜਾਂ ਕੋਈ ਬਾਹਰ ਦਾ ਮੈਂਬਰ ਉਹਦੇ 'ਚ ਪੈਣਾ ਚਾਹੀਦਾ, ਜਾਂ ਸਾਡੇ ਪ੍ਰਸ਼ਾਸਨ ਦੀ ਤਰਫ ਤੋਂ ਮੈਂਬਰ ਉਹਨਾਂ ਦੇ ਪੈਣਾ ਚਾਹੀਦਾ, ਉਹ ਕਮੇਟੀ ਬਣੇਗੀ। ਔਰ ਮੈਂ ਸਟੂਡੈਂਟਸ ਨੂੰ ਪੁੱਛਿਆ ਸੀਗਾ ਕਿ ਜੇ ਤੁਹਾਨੂੰ ਮੇਰੀ ਜ਼ਰੂਰਤ ਹੈ, ਉਹ ਕਹਿੰਦੇ ਤੁਹਾਨੂੰ ਉਹਨਾਂ ਨੂੰ ਮੇਰੀ ਜ਼ਰੂਰਤ ਹੈ ਬਹੁਤ। ਜੇ ਉਹ ਕਹਿਣਗੇ ਤਾਂ ਮੈਂ ਜ਼ਰੂਰ ਦੁਬਾਰਾ ਫੇਰ ਆਵਾਂਗੀ ਉਹਨਾਂ ਦੇ ਨਾਲ, ਉਹਨਾਂ ਨੂੰ ਰਿਪਰੈਜ਼ੈਂਟ ਕਰਾਂ, ਕਿਉਂਕਿ ਮੇਰਾ ਕੰਮ ਹੀ ਇਹ ਹੈਗਾ ਕਿ ਗਰਲਸ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਲਈ, ਠੀਕ ਹੈ।
ਮੈਮ, ਪਹਿਲਾਂ ਇਹ ਮੁੱਦੇ ਨੂੰ ਤੁਸੀਂ ਕਿਸ ਤਰੀਕੇ ਨਾਲ
ਕਿ ਦੋਵਾਂ ਧਿਰਾਂ ਨੂੰ ਸੁਣਿਆ ਆ, ਠੀਕ ਹੈ। ਹੁਣ ਜਦੋਂ ਕਮੇਟੀ ਬਣੇਗੀ, ਸਟੂਡੈਂਟਸ ਦੇ ਰਿਪਰੈਜ਼ੈਂਟੇਟਿਵਸ ਨੂੰ ਵੀ ਅੱਗੇ ਪਾਵਾਂਗੇ, ਉਸ ਤੋਂ ਬਾਅਦ ਅਸੀਂ ਡਿਸਾਈਡ ਕਰ ਸਕਦੇ ਹਾਂ ਕਿ ਵਾਕਈ ਕੌਣ ਗਲਤ ਹੈ, ਕੌਣ ਸਹੀ ਹੈ, ਕਿਉਂਕਿ ਦੋਵਾਂ ਧਿਰਾਂ ਦੇ ਕੋਲ ਆਪਣੇ ਆਪਣੇ ਆਰਗੂਮੈਂਟਸ ਨੇ ਕਹਿਣ ਦੇ ਲਈ।
ਮੈਮ, ਫਿਲਹਾਲ ਇਹ ਪ੍ਰੋਟੈਸਟ ਜਾਰੀ ਰਹਿਣਾ ਜਾਂ ਬੱਚੇ ਨੇ ਕਿਹਾ ਵੀ ਰੁਕਣਾ ਹੈ?
ਨਹੀਂ, ਬੱਚੇ ਅੱਜ ਬਹੁਤ ਖੁਸ਼ ਵੀ ਹੋਏ ਨੇ ਕਿ ਚਲੋ ਉਹਨਾਂ ਦੀ ਸੁਣੀ ਗਈ ਹੈ ਗੱਲ ਐਂਡ ਆਲ that. ਮੇਰਾ ਖਿਆਲ ਹੈ ਜਲਦੀ ਰਿਜ਼ੋਲਵ ਹੋ ਜਾਏਗਾ।
ਮੈਮ, ਪਿਛਲੇ ਚਾਰ ਦਿਨ ਤੋਂ ਚੱਲ
ਮੈਂ ਦੋ ਦਿਨ ਤੋਂ ਸਭ ਐਡਮਿਨਿਸਟ੍ਰੇਸ਼ਨ ਦੇ ਟੱਚ ਵਿੱਚ ਸੀਗੀ, ਠੀਕ ਹੈ ਨਾ, ਤੇ ਮੈਨੂੰ ਜਦੋਂ ਲੱਗਿਆ ਕਿ ਨਹੀਂ, ਇਹ ਜਿਹੜਾ ਮੈਨੂੰ ਹੁਣ ਇਸ ਟਾਈਮ ਤੇ ਜਾਣਾ ਚਾਹੀਦਾ, ਤੇ ਉਸ ਟਾਈਮ ਮੈਂ ਆਈ ਉੱਥੇ ਮਿਲਣ ਲਈ।
ਮੈਮ, ਲੱਗਦਾ ਨਹੀਂ ਕਿ ਬਹੁਤ ਵੱਡੀ University ਹੈਗੀ ਹੈ ਇਹ ਇੰਡੀਆ ਦੀ, ਔਰ ਇੰਡੀਆ ਦੀ University ਚਾਰ ਦਿਨ ਤੋਂ ਬੰਦ ਹੈ?
ਨਹੀਂ, ਕੋਈ ਗੱਲ ਨਹੀਂ, ਇਸ ਹੁੰਦਾ ਆ, ਅਗਰ ਉਹਨਾਂ ਨੂੰ ਕਿਸੇ ਚੀਜ਼ ਦੀ ਨਾਰਾਜ਼ਗੀ ਹੈ ਤੇ ਉਹ ਆਪਣੇ ਪ੍ਰੋਟੈਸਟ ਕਰਦੇ, ਉਹਨਾਂ ਦਾ ਰਾਈਟ ਹੈ ਪ੍ਰੋਟੈਸਟ ਕਰਨਾ, ਠੀਕ ਹੈ। ਔਰ ਹੁਣ ਜਿਹੜੀ ਇਹ ਕਮੇਟੀ ਬਣਾ ਕੇ ਬੜੀ ਜਲਦੀ ਕਨਸਟੀਟਿਊਟ ਹੋ ਜਾਏਗੀ ਔਰ ਉਹਦੇ ਅੰਦਰ ਬੈਠ ਕੇ ਅਸੀਂ ਦੇਖਾਂਗੇ ਕਿ ਕਿਵੇਂ ਰਿਜ਼ੋਲਵ ਹੋਏਗਾ।
ਮੈਡਮ, ਜਿਹੜੇ ਆਰੋਪ ਲਗਾਏ ਗਏ ਆ, ਕੀ
ਤੁਹਾਨੂੰ ਦੱਸਿਆ ਕਿ let the committee get formed, ਠੀਕ ਹੈ। ਸਟੂਡੈਂਟਸ ਨੇ ਮੈਨੂੰ ਦੱਸੇ ਨੇ, ਆਪਣੇ ਇਸ਼ੂਜ਼ ਦੱਸੇ ਨੇ, ਤੇ ਫੈਕਲਟੀ ਮੈਂਬਰ ਤੋਂ ਮੈਨੂੰ ਉਹਨਾਂ ਦੇ ਆਰਗੂਮੈਂਟ ਦੇ ਮੈਨੂੰ ਇਸ ਚੀਜ਼ ਦਾ ਕੁਝ ਨਹੀਂ, ਮੈਂ ਸਿਰਫ ਉਸੇ ਮੁੱਦੇ ਉੱਤੇ ਗੱਲ ਕਰ ਰਹੀ ਹਾਂ
ਕੀ ਲੱਗਦਾ ਕਿ ਹੋਰ ਇਸ਼ੂ ਵੱਲੋਂ?
ਵੀਸੀ ਸਾਹਿਬ ਨੇ ਕਿਹਾ ਮੈਨੂੰ
ਜੋ ਕਿ
ਮੈਮ ਮੈਮ ਵੀਸੀ ਸਾਹਿਬ ਇੱਕ ਗੱਲ ਬਾਰ-ਬਾਰ ਕਹਿ ਰਹੇ ਨੇ ਕਿ ਮੈਨੂੰ ਸਟੂਡੈਂਟਸ ਦੀ ਕੀ ਹੋ ਸਕਦਾ, ਇੱਥੇ ਕੋਈ ਬਿਮਾਰੀ ਵੀ ਨਹੀਂ ਫੈਲੀ।
ਸਿਹਤ ਦੀ ਚਿੰਤਾ ਹੈ ਬੱਚਿਆਂ ਦੇ।
ਕੀ ਲੱਗਦਾ ਕਿ ਕੁਝ ਇਸ ਤਰ੍ਹਾਂ ਦਾ?
ਦੇਖੋ, ਆਪਾਂ ਨਾ ਹਰ ਇੱਕ ਚੀਜ਼ ਦਾ ਉਹਦਾ ਥ੍ਰੈਡ ਨਾ ਕਰੀਏ ਉਸ ਚੀਜ਼ ਨੂੰ, ਠੀਕ ਹੈ, ਕਿਉਂਕਿ ਸਟੂਡੈਂਟਸ ਬਾਹਰ ਬੈਠੇ ਨੇ, ਗਰਮੀ ਐਂਡ ਆਲ, ਤਾਂ ਵੀਸੀ ਸਾਹਿਬ ਨੇ ਕਹਿ ਵੀ ਦਿੱਤਾ ਤੇ ਕੋਈ ਵੱਡੀ ਗੱਲ ਨਹੀਂ ਸੀ ਹੋਈ ਇਹਦੇ ਅੰਦਰ। ਪਰ ਸਾਨੂੰ ਦੇਖਣਾ ਕਿ ਜਿਹੜੇ ਸਟੂਡੈਂਟਸ ਨੇ ਜੋ ਕਿ ਉਹ ਕਹਿ ਰਹੇ ਨੇ, ਉਹਨਾਂ ਦਾ ਆਨਸਰ ਉਹਨਾਂ ਨੂੰ ਪੂਰਾ ਮਿਲਣਾ ਚਾਹੀਦਾ ਬਸ।
ਮੈਡਮ, ਇੱਕ ਮੁੱਦਾ ਇੱਕ।
ਹੁਣ ਦੇਖਣਾ ਇਹ ਹੋਏਗਾ ਕਿ ਕੀ ਇਹ ਧਰਨਾ ਲਗਾਤਾਰ ਇੰਝ ਹੀ ਜਾਰੀ ਰਹੇਗਾ ਜਾਂ ਕੋਈ ਸਿੱਟਾ ਨਿਕਲ ਕੇ ਆਏਗਾ। ਹਾਲਾਂਕਿ ਬੱਚੇ ਜਿਹੜੇ ਹੈਗੇ ਹੈ ਉਹ viice chancellor ਦੇ ਅਸਤੀਫੇ ਤੇ ਹੀ ਅੜੇ ਹੋਏ ਨੇ। Punjab Tak ਦੇ ਲਈ ਪਟਿਆਲਾ ਤੋਂ ਮੁਨੀਸ਼ ਕੌਸ਼ਲ।